ਵੀਡੀਓ ਨੂੰ ਦੇਖ ਰਹੇ ਸਾਰੇ ਯਾਰਾਂ ਬੇਲੀਆਂ, ਭੈਣ ਭਰਾਵਾਂ, ਬਜ਼ੁਰਗਾਂ, ਮਾਤਾਵਾਂ ਤੇ ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਗਰਾ ਤੋਂ। ਤੇ ਆਪਾਂ ਬਈ ਨਹਾ ਧੋ ਕੇ ਤਿਆਰ ਹੋ ਗਏ ਹਾਂ। ਅੱਜ ਤਰੀਕ ਪੱਚੀ ਅਗਸਤ ਸਾਲ ਦੋ ਹਜ਼ਾਰ ਪੱਚੀ, ਦਿਨ ਸੋਮਵਾਰ, ਸਮਾਂ ਸਵੇਰ ਦੇ ਅੱਠ ਕੁ ਵਜੇ ਆ ਬਈ। ਤੇ ਪਹਿਲਾਂ ਮੀਂਹ ਪੈ ਰਿਹਾ ਸੀਗਾ, ਤਾਂ ਕਰਕੇ ਆਪਾਂ ਨਹੀਂ ਤਾਂ ਜਲਦੀ ਤੁਰਨਾ ਸੀਗਾ। ਤੇ ਹੁਣ ਆਪਾਂ ਬਈ ਤਿਆਰ ਹੋ ਗਏ ਆ ਤੇ ਸਮਾਨ ਵਗੈਰਾ ਆਪਣਾ ਰੈਡੀ ਹੈ। ਤੇ ਆਪਾਂ ਬਈ ਛੋਲੇ ਤੇ ਬਦਾਮ ਵਗੈਰਾ ਭਿਉਂਤੇ ਸੀ ਰਾਤ ਨੂੰ, ਤੇ ਹੁਣ ਖਾ ਕੇ ਆਪਾਂ ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਬਾਬਾ ਜੀ ਤੋਂ ਥਾਪੜਾ ਲੈ ਕੇ ਚੱਲਦੇ ਆਂ ਗਵਾਲੀਅਰ ਵੱਲ ਨੂੰ। ਤੇ ਗਵਾਲੀਅਰ ਇੱਥੋਂ ਹੈਗਾ ਵੀ ਇੱਕ ਸੌ ਦਸ ਕਿਲੋਮੀਟਰ, ਤੇ ਆਪਾਂ ਪਹੁੰਚ ਜਾਂਗੇ ਵੀ ਟਾਈਮ ਸਿਰ ਹੀ ਅੱਜ। ਤੇ ਉੱਥੇ ਜਾ ਕੇ ਫਿਰ ਤੁਹਾਨੂੰ ਕਰਾਉਂਦੇ ਆ ਦਰਸ਼ਨ। ਤੇ ਬਣੇ ਰਹੋ ਸਫ਼ਰ ਦੇ ਨਾਲ, ਇਦਾਂ ਹੀ ਪਿਆਰ ਬਖਸ਼ਦੇ ਰਹੋ ਵੀ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦਿਆ ਕਰੋ। ਤੇ ਬਾਕੀ ਬਈ ਕਈ ਸੱਜਣ ਬੇਲੀ ਪੁੱਛਦੇ ਆ ਵੀ ਤੁਹਾਡਾ ਸਫ਼ਰ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੋਂ ਤੱਕ ਦਾ। ਆਪਣਾ ਬਈ ਸਫ਼ਰ ਪਿੰਡ ਭਲੂਰ, ਜ਼ਿਲ੍ਹਾ ਮੋਗਾ ਤੋਂ ਸ਼ੁਰੂ ਹੋਇਆ। ਆਪਾਂ ਬਈ ਤਕਰੀਬਨ ਹੁਣ ਤੱਕ ਹਜ਼ਾਰ ਬਾਰਾਂ ਸੌ ਕਿਲੋਮੀਟਰ ਆ ਗਏ ਆ। ਤੇ ਹੁਣ ਵੀ ਆਪਾਂ ਗਵਾਲੀਅਰ ਚੱਲੇ ਆ। ਤੇ ਆਪਾਂ ਬਈ ਆਉਣ ਵਾਲੇ ਛੇ ਸੱਤ ਦਿਨਾਂ ਦੇ ਵਿੱਚ ਸ਼੍ਰੀ ਪਟਨਾ ਸਾਹਿਬ ਪਹੁੰਚ ਜਾਂਗੇ। ਉਸ ਤੋਂ ਬਾਅਦ ਆਪਾਂ ਉੱਥੇ ਦੋ ਤਿੰਨ ਦਿਨ ਰੁਕ ਕੇ ਅੱਗੇ ਚੱਲਾਂਗੇ ਆਪਾਂ ਹਜ਼ੂਰ ਸਾਹਿਬ। ਉਸ ਤੋਂ ਵਾਪਸੀ ਤੇ ਬਈ ਆਪਾਂ ਪੰਜਵਾਂ ਤਖਤ ਆਪਣਾ ਤਲਵੰਡੀ ਸਾਬੋ ਦਮਦਮਾ ਸਾਹਿਬ, ਉੱਥੇ ਉੱਥੋਂ ਬਈ ਆਪਾਂ ਘਰ ਵਾਪਸੀ ਕਰਾਂਗੇ। ਆਪਾਂ ਬਈ ਅਕਤੂਬਰ ਦਸ ਪੰਦਰਾਂ ਅਕਤੂਬਰ ਤੱਕ ਘਰ ਵਾਪਸੀ ਆ ਜਾਂਗੇ। ਉਸ ਤੋਂ ਅੱਗੇ ਦੇ ਵੀ ਪਲਾਨ ਹੈਗੇ ਆ ਵੀ ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਵਧੀਆ ਸੋਹਣੇ ਸੋਹਣੇ ਸਫ਼ਰ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ, ਬਣੇ ਰਹੋ। ਤੇ ਬਸ ਵੀ ਇਹੀ ਤੁਹਾਡੇ ਮੂਹਰੇ ਬੇਨਤੀ ਹੈ ਵੀ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਬਈ ਉਮੀਦ ਕਰਦੇ ਹਾਂ ਵੀ ਘਰ ਵਾਪਸੀ ਤੱਕ ਪੰਜ ਸੌ ਪਲੱਸ ਸਬਸਕ੍ਰਾਈਬਰ ਹੋ ਜਾਣਗੇ। ਇਦਾਂ ਹੀ ਜੁੜੇ ਰਹੋ ਬਈ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਅੱਜ ਦੇ ਸਫ਼ਰ ਤੇ। ਗੁਰਦੁਆਰਾ ਸਾਹਿਬ ਨਮਸਕਾਰ ਕਰਨ ਤੋਂ ਬਾਅਦ ਬਈ ਲੰਗਰ ਪ੍ਰਸ਼ਾਦਾ ਛਕ ਕੇ ਤੇ ਹੁਣ ਆਪਣੀ ਬਈ ਜਾਣ ਦੀ ਬਿਲਕੁਲ ਤਿਆਰੀ ਆ। ਬਾਕੀ ਆਪਾਂ ਬੈਗ ਬੂਗ ਪੂਰੇ ਢੱਕ ਕੇ ਚੱਲਾਂਗੇ ਕਿਉਂਕਿ ਮੌਸਮ ਖਰਾਬ ਹੀ ਅੱਜ, ਤੇ ਰੇਨਕੋਟ ਵਗੈਰਾ ਆਪਾਂ ਉੱਤੇ ਰੱਖ ਕੇ ਚੱਲਾਂਗੇ। ਤੇ ਮੌਸਮ ਤੁਸੀਂ ਬਈ ਚੈੱਕ ਕਰ ਹੀ ਸਕਦੇ ਹੋ। ਤੇ ਇੱਕ ਸੌ ਸਤਾਈ ਕਿਲੋਮੀਟਰ ਦਾ ਸਫ਼ਰ ਆਪਾਂ ਹੁਣ ਚੈੱਕ ਕੀਤਾ ਮੈਪ ਤੇ। ਬਾਕੀ ਸ਼ਹਿਰ ਸ਼ੂਰ ਦਾ ਵਾਟ ਪੈ ਜਾਂਦੀ ਆ। ਤੇ ਤੁਰਨ ਲੱਗਿਆ ਨੇ ਅਸੀਂ ਥੋੜ੍ਹਾ ਜਿਹਾ ਅੱਜ ਲੇਟ ਹੀ ਕਰਤਾ ਕਿਉਂਕਿ ਦੋ ਚਾਰ ਕੁ ਫੋਨ ਆ ਗਏ ਸੀ ਰਿਸ਼ਤੇਦਾਰਾਂ ਦੇ, ਗੱਲਾਂ ਬਾਤਾਂ ਮਾਰਨ ਲੱਗੇ, ਪੁੱਛਣ ਲੱਗੇ ਹਾਲ ਚਾਲ ਵੀ ਕਿੱਥੇ ਕਿਵੇਂ ਕਦੋਂ ਕਿੰਨਾ ਟਾਈਮ ਲੱਗੂਗਾ, ਕਿੱਥੇ ਪਹੁੰਚ ਗਏ ਆ।
ਤੇ ਪੁੱਛਦੇ ਸੀ ਵੀ ਸਫ਼ਰ ਕਿੱਦਾਂ ਦਾ ਚੱਲ ਰਿਹਾ। ਸਫ਼ਰ ਬਈ ਬਹੁਤ ਵਧੀਆ ਚੱਲ ਰਿਹਾ, ਪ੍ਰਮਾਤਮਾ ਦੀ ਕਿਰਪਾ। ਸਿਹਤ ਪੁੱਛਦੇ, ਸਿਹਤ ਵੀ ਬਈ ਪੂਰੀ ਵਧੀਆ, ਨੌ ਬਰ ਨੌ ਆ ਤੇ ਬਸ ਓਕੇ ਆ, ਠੀਕ ਠਾਕ ਆ ਸਾਰਾ। ਤੇ ਗਰਮੀ ਦਾ ਬਈ ਥੋੜਾ ਬਹੁਤਾ ਹੁੰਦਾ, ਗਰਮੀ ਕਰਕੇ ਸਕਿਨ ਜੀ ਥੋੜੀ ਜਿਹੀ ਉਹ ਹੋ ਜਾਂਦੀ ਆ, ਬਾਕੀ ਸਭ ਕੁਝ ਠੀਕ ਠਾਕ ਆ, ਓਕੇ ਆ। ਤੇ ਚਲੋ ਮਿਲਦੇ ਆ ਫਿਰ ਅੱਜ ਦੇ ਸਫ਼ਰ ਦੇ ਵਿੱਚ, ਬਣੇ ਰਹੋ ਸਫ਼ਰ ਦੇ ਨਾਲ। ਕੱਪੜਾ ਲੀੜਾ ਬਈ ਬੰਨ੍ਹ ਕੇ ਆਪਣੀ ਪੈਕਿੰਗ ਜਮਾ ਡਨ ਆ ਤੇ ਹੁਣ ਤੁਰਨ ਲਈ ਆਪਾਂ ਤਿਆਰ ਆ ਬਈ। ਤੇ ਮੌਸਮ ਅਜੇ ਕੱਚਾ ਪੱਕਾ ਹੀ ਆ ਤੇ ਬਾਕੀ ਕੋਈ ਨਾ ਚੱਲਣਾ ਆਪਾਂ। ਬਾਕੀ ਬੈਗ ਬੂਗ ਸਾਰੇ ਆਪਾਂ ਬੰਨ੍ਹ ਲਏ ਆ, ਕਾਗਜ਼ ਕੂਗਜ਼ ਉੱਤੇ ਦੇ ਕੇ ਤੇ ਤਿਆਰੀ ਹੈ ਬਿਲਕੁਲ ਜਮਾ ਜਾਣ ਦੀ। ਤੇ ਹੁਣ ਬਾਬਾ ਜੀ ਨੂੰ ਆਪਾਂ ਕਰਾ ਕੇ ਚਾਬੀ ਜਮਾ ਤੇ ਬਾਬਾ ਜੀ ਦਾ ਧੰਨਵਾਦ ਕਰਕੇ ਤੇ ਚੱਲਦੇ ਆ। ਬਾਕੀ ਬਈ ਜੇ ਤੁਹਾਨੂੰ ਵੀ ਇੱਥੇ ਮਤਲਬ ਤੁਸੀਂ ਸਫ਼ਰ ਕਰਦੇ ਹੋ, ਇੱਧਰ ਦੀ ਜਾਂਦੇ ਹੋ ਆਗਰਾ ਵਿੱਚ, ਤਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਆਗਰਾ, ਇੱਥੇ ਤੁਸੀਂ ਆ ਸਕਦੇ ਹੋ ਵੀ ਇਤਿਹਾਸਿਕ ਗੁਰਦੁਆਰਾ, ਚਾਰ ਗੁਰੂ ਸਾਹਿਬਾਨਾਂ ਦੀ ਮਤਲਬ ਪਾਵਨ ਪਵਿੱਤਰ ਚਰਨ ਇੱਥੇ ਇਸ ਧਰਤੀ ਤੇ ਪਏ ਹੋਏ ਆ। ਤੇ ਵਧੀਆ ਲੱਗਿਆ ਵੀ ਮਨ ਨੂੰ ਬਹੁਤ ਸ਼ਾਂਤੀ ਮਿਲੀ ਤੇ ਦੋ ਦਿਨ ਇੱਥੇ ਰਹੇ ਆਪਾਂ ਤੇ ਰੈਸਟ ਰੁਸਟ ਕੀਤੀ ਆ, ਕੱਪੜੇ ਵਗੈਰਾ ਧੋ ਧੋ ਕੇ ਸਾਰਾ ਹੁਣ ਮਤਲਬ ਠੀਕ ਠਾਕ ਆ, ਕੰਮ ਓਕੇ ਆ। ਕੇਰਾਂ ਹੁਣ ਆਪਣੇ ਦੋ ਚਾਰ ਦਿਨ ਲੰਘ ਜਾਣਗੇ ਕੱਪੜਿਆਂ ਨਾਲ। ਤੇ ਬਾਕੀ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਪ੍ਰਮਾਤਮਾ ਕਿਰਪਾ ਬਣਾਈ ਰੱਖੇ ਬਈ ਅੱਗੇ ਵੀ ਸਫ਼ਰ ਐਦਾਂ ਹੀ ਰਵੇ ਤੇ ਵਧੀਆ ਚੰਗੇ ਚੰਗੇ ਲੋਕ ਮਿਲਦੇ ਰਹਿਣ ਤੇ ਸਫ਼ਰ ਵਧੀਆ ਬਣਿਆ ਰਵੇ ਬਈ। ਚਲੋ ਫਿਰ ਚੱਲਦੇ ਆਂ ਗੁਰਦੁਆਰਾ ਸਾਹਿਬ ਤੋਂ ਬਈ ਚੱਲ ਪਏ ਆਂ ਆਪਾਂ ਖਾ ਕੇ ਪੂਰੀਆਂ ਤੇ ਹੁਣ ਰਹਿਣੀਆਂ ਨਹੀਂ ਦੂਰੀਆਂ ਤੇ ਕੱਢਦੇ ਆਂ ਵੀ ਜਿਹੜੀਆਂ ਵਾਟਾਂ ਰਹਿ ਗਈਆਂ ਸੀ ਅਧੂਰੀਆਂ। ਤੇ ਮੀਂਹ ਦਾ ਮੌਸਮ ਹੋ ਗਿਆ ਤੇ ਆਪਾਂ ਬਈ ਰੇਨਕੋਟ ਕੱਢ ਕੇ ਪਹਿਲਾਂ ਹੀ ਪਾ ਲਏ ਆ ਵੀ ਹੋ ਸਕਦਾ ਮੀਂਹ ਆਪਾਂ ਨੂੰ ਰਾਹ 'ਚ ਘੇਰ ਲਵੇ ਤੇ ਫਿਰ ਆਪਾਂ ਜਾਣਾ ਤਾਂ ਜ਼ਰੂਰ ਹੈਗਾ, ਫਿਰ ਅਸੀਂ ਚੱਲਾਂਗੇ ਮੀਂਹ ਦੇ ਵਿੱਚ ਹੀ, ਦੇਖੀ ਜਾਊ ਕਿਹੜਾ ਖੁਰਨ ਲੱਗੇ ਆ। ਨਾਲੇ ਪਿੱਤ ਪੁੱਤ ਜਿਹੜੀ ਮਾੜੀ ਮੋਟੀ ਹੋਈ ਆ ਬਈ ਗਰਮੀ ਕਰਕੇ ਉਹ ਵੀ ਹਟ ਜੂਗੀ ਮੀਂਹ ਦੇ ਨਾਲ। ਤੇ ਚਲੋ ਬਾਕੀ ਫਿਰ ਚੱਲਦੇ ਆ ਉਧਰ, ਉਹ ਮੁੰਡਾ ਵੀ ਕੱਢੀ ਜਾਂਦਾ ਰੇਨਕੋਟ। ਤੇ ਠੀਕ ਆ ਬਾਈ ਫਿਰ ਮੀਂਹ ਪੈ ਰਿਹਾ ਬਈ ਤੇ ਆਪਾਂ ਬਣ ਗਏ ਆ ਜਾਦੂ ਤੇ ਸਿਰ ਤੇ ਲਿਫਾਫਾ ਆਪਾਂ ਬਾਈ ਦੀ ਦੁਕਾਨ ਤੋਂ ਲੈ ਕੇ ਚੜਾ ਲਿਆ ਵਾ। ਤੇ ਅੱਜ ਸਾਰਾ ਸਫ਼ਰ ਆਪਾਂ ਠੰਡੇ ਮੌਸਮ ਦੇ ਵਿੱਚ ਕਰਾਂਗੇ, ਪਿੱਤ ਪੁੱਤ ਸਾਰੀ ਹਟ ਜੂਗੀ ਤੇ ਧੁੱਪ ਦੇ ਵਿੱਚ ਤਾਂ ਸਫ਼ਰ ਕਰਦੇ ਹੀ ਰਹਿੰਦੇ ਬਈ। ਕੋਈ ਨਾ ਇੱਧਰ ਕਰਦੇ ਵੱਧ ਤੋਂ ਵੱਧ ਕੱਪੜੇ ਗਿੱਲੇ ਹੋ ਜਾਣਗੇ, ਕੋਈ ਚੱਕਰ ਨਹੀਂਗਾ ਤੇ ਕੱਪੜੇ ਤਾਂ ਸੁੱਕ ਜਾਣਗੇ ਤੇ ਆਪਾਂ ਬਈ ਜਾਣਾ ਤਾਂ ਹੈਗਾ ਹੀ ਆ। ਤੇ ਚਲੋ ਫਿਰ ਬਈ ਚੱਲਦੇ ਆ, ਬਣੇ ਰਹੋ ਸਫ਼ਰ ਦੇ ਨਾਲ। ਤੇ ਮੀਂਹ ਦੇ ਵਿੱਚ ਬਈ ਜਾਦੂ ਬਣ ਗਏ ਆ ਤੇ ਆਹ ਦੇਖ ਲਓ ਸਿਰ ਤੇ ਲਿਫਾਫਾ ਚੜਾ ਲਿਆ ਤੇ ਰੇਨਕੋਟ ਪਾ ਲਿਆ ਤੇ ਅੱਜ ਦਾ ਸਫ਼ਰ ਸਾਰਾ ਮੈਨੂੰ ਲੱਗਦਾ ਮੀਂਹ ਦੇ ਵਿੱਚ ਹੀ ਹੋਊਗਾ ਬਈ। ਤੇ ਚਲੋ ਕੋਈ ਗੱਲ ਨਹੀਂ ਬਈ, ਪਹੁੰਚਣਾ ਹੈਗਾ ਆਪਾਂ। ਆਪਾਂ ਤਕਰੀਬਨ ਦਸ ਬਾਰਾਂ ਕਿਲੋਮੀਟਰ ਆ ਗਏ ਆ ਤੇ ਆਪਣਾ ਇੱਥੋਂ ਗਵਾਲੀਅਰ ਰਹਿ ਗਿਆ ਇੱਕ ਸੌ ਪੰਦਰਾਂ ਕਿਲੋਮੀਟਰ ਤੇ ਵੱਧ ਤੋਂ ਵੱਧ ਕੱਪੜੇ ਭਿੱਜ ਜਾਣਗੇ, ਕੋਈ ਦਿੱਕਤ ਨਹੀਂਗਾ ਬਈ, ਚੱਲਾਂਗੇ ਜ਼ਰੂਰ। ਚਲੋ ਫਿਰ ਮਿਲਦੇ ਆ, ਅੱਜ ਦਾ ਸਫ਼ਰ ਸਾਰਾ ਮੀਂਹ ਦੇ ਵਿੱਚ ਹੀ ਆ। ਦੇਖੋ ਬਈ ਤਕਰੀਬਨ ਬਈ ਦਸ ਕੁ ਮਿੰਟ ਮੀਂਹ ਆਇਆ ਤੇ ਦਸ ਜਾਂ ਪੰਦਰਾਂ ਮਿੰਟ ਆਇਆ ਹੋਊਗਾ। ਤੇ ਆਪਣਾ ਬਈ ਇੱਧਰ ਹਾਲ ਚਾਲ ਦੇਖ ਲਓ, ਲਓ ਸਾਰਾ ਕੁਝ ਭਿੱਜ ਭੁੱਜ ਗਿਆ ਆ। ਕੋਟ ਵਗੈਰਾ ਹੁਣ ਆਪਾਂ ਲਾਹ ਤੇ ਆ। ਮੌਸਮ ਹਜੇ ਵੀ ਵੈਸੇ ਮੀਂਹ ਦਾ ਹੈਗਾ ਹੀ ਆ, ਦੇਖ ਸਕਦੇ ਹੋ ਤੁਸੀਂ, ਕਿਸੇ ਵੇਲੇ ਫੇਰ ਆ ਸਕਦਾ ਵਾ। ਤੇ ਬਾਕੀ ਸਫ਼ਰ ਤਾਂ ਫਿਰ ਜਾਰੀ ਰਹੂਗਾ ਜੀ। ਟਾਈਮ ਬਈ ਦੁਪਹਿਰ ਦਾ ਇੱਕ ਵੱਜ ਗਿਆ ਤੇ ਲਗਭਗ ਆਪਾਂ ਢਾਈ ਘੰਟੇ ਦੇ ਵਿੱਚ ਚਾਲੀ ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ ਵਾ। ਇੱਕੋ ਝੁੱਟੀ ਦੇ ਵਿੱਚ ਆਪਾਂ ਸਫ਼ਰ ਕੱਢਿਆ ਬਈ। ਤੇ ਬਾਕੀ ਹੁਣ ਮੀਂਹ ਤੋਂ ਬਾਅਦ ਆਪਣਾ ਚਾਹ ਪੀਣ ਨੂੰ ਜੀ ਕਰਿਆ ਸੀਗਾ ਤੇ ਚਾਹ ਲਈ ਆਪਾਂ ਅਮੂਲ ਦੁੱਧ ਦਾ ਪੈਕਟ ਲੈ ਲਿਆ ਸੀਗਾ, ਕਿਉਂਕਿ ਬਈ ਅਮੂਲ ਦੁੱਧ ਪੀਤਾ ਹੈ ਇੰਡੀਆ। ਤੇ ਹੁਣ ਆਪਾਂ ਵੀ ਇੱਥੇ ਖੜੇ ਸੀਗੇ ਇੱਕ ਨਹਿਰ ਜੀ ਤੇ ਚਾਹ ਬਣਾਉਣ ਵਾਸਤੇ। ਇੱਧਰ ਬਾਈ ਆਪਣੇ ਮੱਛੀ ਫੜੀ ਜਾਂਦੇ, ਆਟਾ ਉਟਾ ਗੁੰਨਣ ਲੱਗੇ ਪਏ ਆ। ਤੇ ਬਸ ਇੱਥੋਂ ਬਈ ਆਪਣਾ ਰਹਿ ਗਿਆ ਵਾ ਨੱਬੇ ਕਿਲੋਮੀਟਰ ਦਾ ਸਫ਼ਰ, ਤੇ ਉਹ ਆਪਾਂ ਕਰ ਦਿਆਂਗੇ ਪੂਰਾ ਜੇ ਮਤਲਬ ਛੇ ਘੰਟੇ ਆਪਾਂ ਖਿੱਚ ਕੇ। ਮਤਲਬ ਹੁਣ ਚਾਹ ਪੀ ਕੇ ਆਪਾਂ ਇੱਕ ਝੁੱਟੀ ਹੋਰ ਲਾਵਾਂਗੇ ਚਾਲੀ ਕਿਲੋਮੀਟਰ ਦੀ। ਉਸ ਤੋਂ ਬਾਅਦ ਇੱਕ ਹੋਰ ਲਾਈ ਝੁੱਟੀ ਤਕੜੀ, ਤੇ ਆਪਾਂ ਸੱਤ ਕੁ ਵਜੇ ਨੂੰ ਉਮੀਦ ਆ ਵੀ ਆਪਾਂ ਪਹੁੰਚ ਜਾਂਗੇ ਆਪਾਂ ਗਵਾਲੀਅਰ। ਤੇ ਬਾਕੀ ਬਈ ਬਣੇ ਰਹੋ ਸਫ਼ਰ ਦੇ ਨਾਲ, ਚਾਹ ਚੂ ਪੀ ਕੇ ਚੱਲਦੇ ਆਂ। ਪਿੱਛੇ ਬਈ ਆਪਾਂ ਇੱਕ ਢਾਬੇ ਤੇ ਚਾਹ ਪੀਣ ਵਾਸਤੇ ਰੁਕੇ ਸੀਗੇ ਤੇ ਵੀਹ ਰੁਪਈਆਂ ਦੇ ਨਿੱਕੀਆਂ ਨਿੱਕੀਆਂ ਕੱਪੀਆਂ ਉਹ ਨੈਸਕੈਫੇ ਵਾਲੀਆਂ, ਤੇ ਉਹਨਾਂ ਦੇ ਨਾਲ ਕੋਈ ਬਾਨਾ ਤਾਂ ਹੈ ਨਹੀਂ ਸੀਗਾ। ਤੇ ਆਪਾਂ ਫਿਰ ਉੱਥੇ ਸੋਚਿਆ ਵੀ ਇਦੋਂ ਤਾਂ ਚੰਗਾ ਆਪਾਂ ਪੈਂਤੀ ਰੁਪਈਆਂ ਦਾ ਅੱਧਾ ਕਿਲੋ ਦੁੱਧ ਲੈ ਲਈਏ ਤੇ ਆਪਦੀ ਚਾਹ ਬਣਾਵਾਂਗੇ, ਨਾਲੇ ਪੂਰਾ ਵਧੀਆ ਕੱਪ ਭਰ ਕੇ ਚਾਹ ਦਾ ਪੀ ਲਾਂਗੇ। ਤੇ ਸੋ ਵੀ ਆਪਾਂ ਹੁਣ ਤਾਂ ਕਰਕੇ ਚਾਹ ਧਰ ਲਈਏ। ਇੱਧਰ ਸਮਾਨ ਸੱਪਾ ਆਪਾਂ ਲਾ ਕੇ ਸਾਰਾ, ਇੱਧਰ ਸਾਈਕਲ ਲਾ ਦੇ ਸੜਕ ਤੋਂ ਇੱਧਰਲੀ ਸਾਈਡ, ਤੇ ਇੱਧਰ ਨਹਿਰ ਆ ਬਈ। ਮੌਸਮ ਫਿਲਹਾਲ ਹਜੇ ਤਾਂ ਮੀਂਹ ਟਿਕਿਆ ਵਾ ਤੇ ਬਾਕੀ ਦੇਖਦੇ ਆਂ ਵੀ ਕੀ ਬਣਦਾ ਵਾ। ਲਓ ਬਈ ਬਣ ਗਈ ਹੈ ਚਾਹ ਆਪਣੀ ਤੇ ਪੈ ਗਈ ਕੱਪਾਂ 'ਚ, ਤੇ ਪੀਨੇ ਆ ਹੁਣ ਆਪਾਂ ਵੀ ਚਾਹ ਪਾਣੀ ਪੀ ਲਿਆ ਵਾ। ਤੇ ਇੱਧਰ ਬਾਈ ਦੇ ਦੋ ਕੱਪ ਸੀਗੇ ਤਾਂ ਇਹ ਹਜੇ ਲੱਗਾ ਪਿਆ ਵਾ। ਤੇ ਮੌਸਮ ਤਾਂ ਵੀ ਹੁਣ ਸੈੱਟ ਜਿਹਾ ਹੋ ਗਿਆ ਵਾ। ਤੇ ਬਾਕੀ ਹਜੇ ਉਹ ਬਾਈ ਉਹਨਾਂ ਦੀ ਮਿਹਨਤ ਪੱਲੇ ਪਈ ਨੀ ਗੀ, ਟੱਕਰਾਂ ਮਾਰੀ ਜਾਂਦੇ ਆ। ਦੇਖੋ ਇਦੋਂ ਚੰਗਾ ਤਾਂ ਯਾਰ ਮੁੱਲ ਲੈ ਕੇ ਖਾ ਲਓ ਤੁਸੀਂ। ਇਹ ਇਹ ਅੱਗੇ ਵਾਧਾ ਹੋਇਆ ਗੱਭਰੂ ਨੌਜਵਾਨ। ਦੇਖਦੇ ਆ ਬਈ ਆਉਂਦੀ ਹੱਥ ਮੱਛੀ ਕੋਈ ਕਿ ਨਹੀਂ ਆਉਂਦੀ। ਚਾਹ ਪੀਣ ਤੋਂ ਬਾਅਦ ਵੀ ਆਪਾਂ ਇੱਕ ਝੁੱਟੀ ਦੇ ਵਿੱਚ ਚੌਵੀ ਕਿਲੋਮੀਟਰ ਕੱਢਿਆ ਹੁੰਦਾ, ਮਤਲਬ ਦੂਜੀ ਝੁੱਟੀ ਪਹਿਲਾਂ ਚਾਲੀ ਤੇ ਫਿਰ ਹੁਣ ਚੌਵੀ ਕਿਲੋਮੀਟਰ ਕੱਢਿਆ ਹੁੰਦਾ ਵਾ। ਆਪਾਂ ਘੰਟੇ ਦੇ ਵਿੱਚ ਚੌਵੀ ਕਿਲੋਮੀਟਰ ਕੱਢਤਾ, ਮਤਲਬ ਸਪੀਡ ਖਿੱਚੀ ਤੁਰੇ ਆਏ ਬਈ। ਤੇ ਹੁਣ ਇੱਥੋਂ ਗਵਾਲੀਅਰ ਰਹਿ ਗਿਆ ਪੈਂਹਠ ਕਿਲੋਮੀਟਰ ਤੇ ਸਮਾਂ ਇਸ ਵਕਤ ਤਿੰਨ ਸਵਾ ਤਿੰਨ ਦਾ ਹੋਇਆ ਵਾ ਤੇ ਬਈ ਉਮੀਦ ਹੈਗੀ ਆ ਵੀ ਸੱਤ ਵਜੇ ਤੱਕ ਆਪਾਂ, ਜੇ ਆਪਾਂ ਇੱਕ ਦੋ ਬ੍ਰੇਕਾਂ ਹੋਰ ਮਾਰੀਆਂ, ਵੀ ਸੱਤ ਵਜੇ ਤੱਕ ਆਪਾਂ ਗਵਾਲੀਅਰ ਪਹੁੰਚ ਗਏ ਤੇ ਉੱਥੇ ਜਾ ਕੇ ਵੀ ਆਪਾਂ ਗੁਰਦੁਆਰਾ ਸਾਹਿਬ ਰਹਿਣ ਸਹਿਣ ਦਾ ਪਤਾ ਕਰਾਂਗੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹੁਣ ਥੋੜਾ ਮੌਸਮ ਸਾਫ਼ ਆ ਤੇ ਪੁਲ ਦੇ ਉੱਤੇ ਅਸੀਂ ਬ੍ਰੇਕਾਂ ਮਾਰੀਆਂ। ਇਹ ਰੁਕੇ ਸੀਗੇ ਵੀ ਸਵੇਰ ਦੀ ਆਪਾਂ ਰੋਟੀ ਖਾਧੀ, ਚਾਹ ਪੀਣ ਤੋਂ ਬਾਅਦ ਹੁਣ ਦੁਪਹਿਰੇ ਆਪਾਂ ਕੁਝ ਖਾਂਦੇ ਨਹੀਂਗੇ, ਬਸ ਨਾਰਮਲ ਆਪਾਂ ਫਲ ਫਰੂਟ ਵੈਸੇ ਜ਼ਰੂਰੀ ਆ। ਹੁਣ ਕੇਲੇ ਇੱਥੋਂ ਪਿੱਛੋਂ ਪੈਂਤੀ ਚਾਲੀ ਰੁਪਏ ਦੇ ਕਿਲੋ ਦੇ ਹਿਸਾਬ ਨਾਲ ਮਿਲੇ ਸੀਗੇ ਕੇਲੇ, ਤੇ ਬਾਅਦ ਹੁਣ ਖਾ ਕੇ ਇੱਥੋਂ ਦੋ ਦੋ ਕੇਲੇ ਤੇ ਇਸ ਤੋਂ ਬਾਅਦ ਚੱਲਦੇ ਆਂ ਫਿਰ ਅੱਗੇ। ਪਹਾੜੀ ਏਰੀਏ ਦੇ ਵਿੱਚ ਪਹੁੰਚ ਗਏ ਇੱਕ ਤਰੀਕੇ ਦੇ, ਵਧੀਆ ਮੌਸਮ ਪਰ ਲੱਗੂਗਾ ਜ਼ੋਰ। ਹੁਣ ਦੇਖ ਸਕਦੇ ਹੋ ਵਿਊ ਬਈ, ਉਧਰ ਕੋਈ ਨਦੀ ਜਾ ਰਹੀ ਹੈ। ਵਧੀਆ ਹੋ ਗਿਆ ਮੌਸਮ ਇੱਧਰ। ਮਰੈਨਾ ਸ਼ਹਿਰ ਵੀ ਇੱਥੋਂ ਰਹਿ ਗਿਆ ਬਾਈ ਕਿਲੋਮੀਟਰ ਤੇ ਮਰੈਨਾ ਜਾ ਕੇ ਹੁਣ ਮਾਰਾਂਗੇ ਬ੍ਰੇਕ ਆਪਾਂ। ਆਪਾਂ ਖੜੇ ਆਂ ਬਈ ਚੰਬਲ ਦਰਿਆ ਤੇ। ਚੰਬਲ ਦਰਿਆ ਮੱਧ ਪ੍ਰਦੇਸ਼ ਦੇ ਵਿੱਚ ਰਹਿ ਜਾਂਦਾ ਬਈ। ਇਹ ਜਮੁਨਾ ਦੇ ਨਾਲ ਜੁੜਦਾ ਵਾ ਤੇ ਅੱਗੇ ਜਾ ਕੇ ਇਹ ਬਈ ਗੰਗਾ ਦੇ ਨਾਲ ਜੁੜ ਜਾਂਦਾ। ਜੋ ਇਹਦਾ ਵੀ ਪ੍ਰਾਚੀਨ ਇਤਿਹਾਸ ਜੋ ਵੀ ਦ੍ਰੋਪਦੀ ਦੇ ਚੀਰ ਹਰਨ ਹੋਇਆ ਸੀਗਾ, ਵੀ ਉਹਦਾ ਜੋ ਖੂਨ ਵਗਿਆ ਸੀਗਾ ਉਹ ਤੇ ਉਹਦੇ ਨਾਲ ਜੋੜਿਆ ਜਾਂਦਾ ਵੀ। ਬਾਕੀ ਬਈ ਜੇ ਉਹ ਇਹਦਾ ਇਤਿਹਾਸ ਆ, ਉਹ ਚੰਬਲ ਦੇ ਡਾਕੂਆਂ ਦੇ ਕਾਰਨ ਵੀ ਮਸ਼ਹੂਰ ਮੰਨਿਆ ਗਿਆ ਹੈ ਤੇ ਇਹਦੀ ਟੋਟਲ ਲੰਬਾਈ ਵੀ ਨੌ ਸੌ ਅੱਸੀ ਕਿਲੋਮੀਟਰ ਦੱਸਿਆ ਗਿਆ ਵਾ। ਤੇ ਬਾਕੀ ਬਈ ਜੋ ਇਹਦਾ ਇਤਿਹਾਸ ਆ, ਇੰਨਾ ਕੁ ਆਪਾਂ ਨੂੰ ਪਤਾ ਸੀਗਾ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਤਾ। ਤੇ ਬਾਕੀ ਇਹਦੇ ਚ ਆਪਾਂ ਨੂੰ ਪਤਾ ਨਹੀਂ ਵੀ ਹੋਰ ਕੀ ਇਤਿਹਾਸ ਆ ਮੇਨ ਇਹਦਾ ਵੀ, ਵੀ ਉਹ ਗੱਲਾਂ ਜਿਵੇਂ ਬਣਾਈਆਂ ਗਈਆਂ ਜਾਂ ਕਿਵੇਂ ਆ। ਬਾਕੀ ਜਿੰਨਾ ਕੁ ਆਪਾਂ ਨੂੰ ਪਤਾ ਲੱਗਿਆ ਕਿਸੇ ਤੋਂ ਪੁੱਛ ਦੱਸ ਕੇ, ਤੇ ਉਹ ਆਪਾਂ ਬਈ ਤੁਹਾਡੇ ਨਾਲ ਸਾਂਝਾ ਕਰਤਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਦਰਿਆ ਬਈ। ਪੰਜ ਘੰਟੇ ਪੰਤਾਲੀ ਮਿੰਟ ਦੀ ਪੈਡਲਿੰਗ ਤੋਂ ਬਾਅਦ ਵੀ ਸਤਾਨਵੇਂ ਕਿਲੋਮੀਟਰ ਦਾ ਸਫ਼ਰ ਕਰਕੇ ਤੇ ਆਪਾਂ ਗਵਾਲੀਅਰ ਦੇ ਨੇੜੇ ਪਹੁੰਚ ਚੁੱਕੇ ਹਾਂ। ਸਮਾਂ ਇਸ ਵਕਤ ਛੇ ਵਜੇ ਦਾ ਹੋ ਗਿਆ ਤੇ ਗਵਾਲੀਅਰ ਵੀ ਇੱਥੋਂ ਪੱਚੀ ਕਿਲੋਮੀਟਰ ਰਹਿ ਗਿਆ। ਤਕਰੀਬਨ ਆਪਣਾ ਵੀ ਇੱਕ ਸੌ ਪੱਚੀ ਤੀਹ ਕਿਲੋਮੀਟਰ ਦਾ ਸਫ਼ਰ ਅੱਜ ਹੋ ਜਾਊਗਾ ਤੇ ਮਹਾਰਾਜ ਦੀ ਕਿਰਪਾ ਨਾਲ ਸਫ਼ਰ ਵਧੀਆ ਰਿਹਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈਗੀ। ਰਾਹ 'ਚ ਆਪਾਂ ਤਿੰਨ ਕੁ ਸਟਾਪ ਲਏ ਆ, ਚੌਥਾ ਸਟਾਪ ਹੁਣ ਲਿਆ ਬਸ। ਇਹ ਤੋਂ ਬਾਅਦ ਆਹ ਸਟਾਪ ਲੈ ਕੇ ਕੰਟੀਨਿਊ ਕਰ ਦਾਂਗੇ ਅੱਗੇ ਬਸ। ਫਿਰ ਆਪਾਂ ਅੰਦਾਜ਼ਾ ਹੈਗਾ ਵੀ ਸਾਢੇ ਸੱਤ ਦਿਨ ਛਿਪਣ ਤੋਂ ਪਹਿਲਾਂ ਪਹਿਲਾਂ ਵੀ ਉੱਥੇ ਪਹੁੰਚ ਜਾਂਗੇ। ਤੇ ਜੁੜੇ ਰਹੋ ਸਫ਼ਰ ਦੇ ਨਾਲ।
ਤੇ ਕੱਲ ਦਾ ਦਿਨ ਆਪਾਂ ਗਵਾਲੀਅਰ 'ਚ ਹੀ ਰਵਾਂਗੇ, ਤੁਹਾਨੂੰ ਇਤਿਹਾਸਿਕ ਗੁਰਦੁਆਰਾ ਸਾਹਿਬ ਜਾਂ ਕੁਝ ਹੋਰ ਕਿਲ੍ਹਾ ਜਾਂ ਹੋਰ ਥਾਵਾਂ ਦਿਖਾਵਾਂਗੇ ਤੁਹਾਨੂੰ ਗਵਾਲੀਅਰ ਦੀਆਂ। ਤੇ ਪਰਸੋਂ ਨੂੰ ਆਪਾਂ ਉੱਥੋਂ ਚਾਲੇ ਪਾਵਾਂਗੇ ਝਾਂਸੀ ਨੂੰ। ਤੇ ਬਣੇ ਰਹੋ ਸਫ਼ਰ ਦੇ ਨਾਲ ਬਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਦਾਂ ਹੀ ਪਿਆਰ ਦਿੰਦੇ ਰਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਿਹਾ ਕਰੋ। ਠੀਕ ਹੈ ਜੀ, ਮਿਲਦੇ ਆਂ ਫਿਰ ਸਫ਼ਰ ਦੇ ਨਾਲ। ਤੇ ਬਾਕੀ ਬਈ ਆਪਾਂ ਚੌਥੀ ਸਟੇਟ ਪੰਜਾਬ, ਹਰਿਆਣਾ ਤੇ ਯੂਪੀ, ਉੱਤਰ ਪ੍ਰਦੇਸ਼ ਤੋਂ ਬਾਅਦ ਐਮਪੀ ਮੱਧ ਪ੍ਰਦੇਸ਼ ਦੇ ਵਿੱਚ ਐਂਟਰ ਹੋ ਚੁੱਕੇ ਆ। ਤੇ ਬਸ ਵੀ ਇਸ ਤੋਂ ਅੱਗੇ ਹੁਣ ਆਪਣਾ ਛੇ ਕੁ ਦਿਨ ਦਾ ਹੋਰ ਸਫ਼ਰ ਰਹਿ ਗਿਆ ਪਟਨਾ ਸਾਹਿਬ ਤੱਕ ਪਹੁੰਚਣ ਦਾ ਬਈ। ਉੱਥੇ ਚੱਲ ਕੇ ਇਸ ਤੋਂ ਬਾਅਦ ਇੱਕ ਦੋ ਦਿਨ ਆਪਾਂ ਉੱਥੇ ਘੁੰਮਾਂਗੇ, ਮਤਲਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਾਂਗੇ, ਨਾਲ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ। ਤੇ ਉਸ ਤੋਂ ਅੱਗੇ ਬਈ ਫਿਰ ਆਪਾਂ ਹਜ਼ੂਰ ਸਾਹਿਬ ਨੂੰ ਚੱਲਾਂਗੇ। ਹਜ਼ੂਰ ਸਾਹਿਬ ਬਈ ਅੰਦਾਜ਼ਾ ਹੈਗਾ ਵੀ ਆਪਾਂ ਦੁਸ਼ਹਿਰੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਂਗੇ। ਤੇ ਦੁਸ਼ਹਿਰਾ ਹੈਗਾ ਵਾ ਇੱਕ ਜਾਂ ਦੋ ਤਰੀਕ ਦਾ। ਤੇ ਬਾਕੀ ਉਮੀਦ ਆ ਬਈ ਦੀਵਾਲੀ ਆਪਾਂ ਘਰੇ ਆ ਕੇ ਮਨਾਵਾਂਗੇ। ਤੇ ਬਾਕੀ ਦੇਖਦੇ ਆ ਬਈ, ਬਾਕੀ ਮੌਸਮ ਆ, ਸਿਹਤ ਤੇ ਸਾਈਕਲ, ਤਿੰਨੇ ਚੀਜ਼ਾਂ ਸਾਥ ਦੇਣ ਤਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਬਈ। ਤੇ ਉੱਤੋਂ ਵਾਹਿਗੁਰੂ ਦਾ ਸਿਰ ਤੇ ਹੱਥ ਚਾਹੀਦਾ ਬਈ, ਸਾਰਾ ਕੁਝ ਫਤਿਹ ਹੋ ਜਾਂਦਾ ਬਈ। ਠੀਕ ਆ ਬਈ, ਮਿਲਦੇ ਆ ਫਿਰ। ਆ ਤਕਰੀਬਨ ਬਈ ਸੱਤ ਵੱਜ ਕੇ ਵੀਹ ਮਿੰਟ ਹੋ ਗਏ ਆ ਤੇ ਆਪਾਂ ਬਈ ਸਾਢੇ ਕੁ ਸੱਤ ਘੰਟਿਆਂ ਦੀ ਪੈਡਲਿੰਗ ਕਰਕੇ ਇੱਕ ਸੌ ਤੀਹ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਪਹੁੰਚੇ ਆ ਬਈ ਗਵਾਲੀਅਰ, ਗੁਰਦੁਆਰਾ ਦਾਤਾ ਬੰਦੀ ਛੋੜ ਸਾਹਿਬ। ਤੇ ਹੁਣ ਆਪਾਂ ਬਈ ਬਾਬਾ ਜੀ ਨੂੰ ਕਮਰਾ ਪੁੱਛਦੇ ਆ ਤੇ ਕਮਰਾ ਮਿਲਦਾ ਜਿਵੇਂ ਫਿਰ ਆਪਾਂ ਦੇਖਦੇ ਆ ਰਿਹਾਇਸ਼ ਦਾ।
ਹਾਂਜੀ, ਆਪਾਂ ਬਾਬਾ ਜੀ ਨੂੰ ਪੁੱਛਿਆ ਕਿ ਆਪਾਂ ਸਾਈਕਲ ਯਾਤਰਾ ਤੇ ਆਏ ਹਾਂ ਜੀ, ਆਪਾਂ ਨੂੰ ਕਮਰਾ ਚਾਹੀਦਾ, ਤੇ ਬਾਬਾ ਜੀ ਨੇ ਆਪਾਂ ਨੂੰ ਪਹਿਲੇ ਬੋਲ ਤੇ ਕਮਰਾ ਦੇ ਦਿੱਤਾ। ਤੇ ਕਮਰਾ ਵੀ ਬਿਲਕੁਲ ਜਮਾਂ ਫ੍ਰੀ ਆ, ਸਾਰਿਆਂ ਲਈ ਕਮਰੇ ਫ੍ਰੀ ਆ, ਮਤਲਬ ਜੋ ਵੀ ਇੱਥੇ ਯਾਤਰੀ ਆਉਂਦੇ ਉਹਨਾਂ ਲਈ ਕਮਰੇ ਫ੍ਰੀ ਆ। ਤੁਸੀਂ ਵੀ ਮਤਲਬ ਆਓ ਤੇ ਇਸ ਗੁਰਦੁਆਰਾ ਸਾਹਿਬ ਵਿਖੇ ਆ ਸਕਦੇ ਹੋ, ਕਮਰਿਆਂ ਦਾ ਕੋਈ ਕਿਰਾਇਆ ਨਹੀਂ। ਕਮਰੇ ਬਈ ਬਹੁਤ ਵਧੀਆ ਬਣੇ ਆ, ਵੱਡੇ ਵੱਡੇ ਕਮਰੇ, ਅਟੈਚ ਬਾਥਰੂਮ ਆ। ਤੇ ਮਤਲਬ ਜਿਵੇਂ ਸਾਡੇ ਕੋਲ ਸਾਈਕਲ ਸੀਗੇ, ਸਾਈਕਲ ਵੀ ਅੰਦਰ ਲੱਗਦੇ ਆ। ਤੇ ਵਧੀਆ ਬਈ ਲੰਗਰ ਪ੍ਰਸ਼ਾਦਾ ਚੱਲ ਰਿਹਾ ਸੀਗਾ। ਤੇ ਹੁਣ ਆਪਾਂ ਕਮਰੇ 'ਚ ਸਮਾਨ ਸਮੂਨ ਰੱਖਦੇ ਆ ਤੇ ਉਸ ਤੋਂ ਬਾਅਦ ਆਪਾਂ ਲੰਗਰ ਪ੍ਰਸ਼ਾਦਾ ਛਕਦੇ ਆ ਬਈ। ਸਮਾਂ ਬਈ ਰਾਤ ਦੇ ਸਾਢੇ ਕੁ ਨੌ ਵੱਜ ਗਿਆ ਤੇ ਆਪਾਂ ਲੰਗਰ ਪ੍ਰਸ਼ਾਦਾ ਛਕ ਲਿਆ ਤੇ ਹੁਣ ਆਪਣੀ ਸੌਣ ਦੀ ਤਿਆਰੀ ਹੈ। ਤੇ ਸਾਈਕਲ ਆਪਣੇ ਇੱਧਰ ਲੱਗੇ ਹੋਏ ਆ, ਸਮਾਨ ਰੱਖ ਲਿਆ ਸੀ ਇੱਧਰ ਆਪਾਂ। ਤੇ ਬਸ ਬਈ ਹੁਣ ਆਪਾਂ ਮੱਥਾ ਟੇਕ ਲਿਆ ਗੁਰਦੁਆਰਾ ਸਾਹਿਬ। ਬਾਕੀ ਇਤਿਹਾਸ ਵੀ ਤੁਹਾਡੇ ਨਾਲ ਕੱਲ੍ਹ ਨੂੰ ਆਪਾਂ ਸਾਂਝਾ ਕਰਾਂਗੇ, ਨਾਲੇ ਕਿਲ੍ਹੇ ਦੇ ਦਰਸ਼ਨ ਕਰਾਂਗੇ ਤੇ ਜਿੱਥੇ ਮਤਲਬ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਜੀ ਨੇ ਬਵੰਜਾ ਰਾਜਿਆਂ ਨੂੰ ਆਪਣਾ ਬਵੰਜਾ ਕਲੀਆਂ ਦਾ ਚੋਲਾ ਸਵਾ ਕੇ ਰਿਹਾ ਕਰਵਾਇਆ ਸੀਗਾ ਦੀਵਾਲੀ ਵਾਲੇ ਦਿਨ, ਤਾਂ ਕਰਕੇ ਆਪਣੇ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਦੀਵਾਲੀ ਵਾਲੇ ਦਿਨ। ਤੇ ਬਾਕੀ ਬਈ ਤੁਸੀਂ ਇੱਦਾਂ ਹੀ ਚੈਨਲ ਦੇ ਨਾਲ ਬਣੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਆ ਕਰੋ ਤੇ ਮਿਲਦੇ ਆਂ ਵੀ ਕੱਲ੍ਹ ਨੂੰ। ਗੁੱਡ ਨਾਈਟ ਜੀ।